ਸਵਾ ਇੱਕ ਦਾ ਟਾਈਮ ਹੋ ਗਿਆ ਜੀ, ਹਨਾ? ਹਜੇ ਲੋਕ ਬਹੁਤ ਜ਼ਿਆਦਾ ਆਈ ਜਾਂਦੇ ਐ, ਸ਼ਾਮ ਤੱਕ ਹੀ ਆਈ ਜਾਂਦੇ ਰਹਿੰਦੇ ਐ। ਤੇ ਆਜੋ ਤੁਹਾਨੂੰ ਆਪਾਂ ਦਿਖਾਉਂਦੇ ਆ ਗੇਮ ਜ਼ੋਨ। ਠੀਕ ਹੈ ਜੀ, ਆਜੋ ਦਿਖਾਉਣੇ ਆ ਆਪਾਂ ਅੰਦਰ ਤੁਹਾਨੂੰ ਕੀ ਕੁਛ ਹੈ। ਆਜੋ ਜੀ। ਹਾਂਜੀ, ਇੱਧਰ ਗੇਮ ਜ਼ੋਨ ਦੀ ਟਿਕਟ ਅਲੱਗ ਹੈ, ਉਧਰ ਵਾਟਰ ਪਾਰਕ ਦੀ ਟਿਕਟ ਅਲੱਗ ਹੈ।
ਦੇਖਿਓ ਵੀਰੇ, ਮਾੜੀ ਹਾਜ਼ਰੀ ਪਾ ਲੈਣ ਭਰਾ।
ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਕੀ ਕੁਛ ਚੱਲ ਰਿਹਾ ਹੈ। ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਹੈ। ਆਜੋ ਦੇਖੀ ਚੱਲੋ ਬਈ ਨਜ਼ਾਰੇ। ਪੁੱਛਾਂਗੇ ਟਿਕਟ ਕਿੰਨੀ ਹੈ।
ਹੂੰ, ਪੁੱਛੋ।
ਫਿਰ ਇਹਨੂੰ ਕੀ ਬੋਲਦੇ ਆ?
ਸਰ, ਇਹ ਰੇਸਿੰਗ ਕਾਰ ਆ।
ਇਹਨਾਂ ਦੀ ਟਿਕਟ ਕਿੰਨੀ ਹੈ?
ਇਹਦੀ ਢਾਈ ਸੌ।
ਢਾਈ ਸੌ ਟਿਕਟ ਹੈ। ਕਿੰਨੀ ਟਾਈਮ ਦੀ?
ਪੰਜ ਮਿੰਟ ਲੱਗਦੇ।
ਪੰਜ ਮਿੰਟਾਂ ਦੀ ਰੇਸਿੰਗ ਰੇਸਿੰਗ ਕਾਰ, ਪੰਜ ਮਿੰਟਾਂ ਦੀ ਟਿਕਟ ਢਾਈ ਸੌ। ਠੀਕ ਹੈ। ਹਾਂਜੀ, ਆਜੋ ਦੇਖਦੇ ਹਾਂ ਆਪਾਂ ਤੀਰ ਨਿਸ਼ਾਨੇ ਤੇ। ਇਹ ਇਹਨਾਂ ਬੱਚਿਆਂ ਨੇ ਲਾਉਣਾ ਹੈ ਨਿਸ਼ਾਨਾ। ਹਾਂ, ਦੇਖ ਲਓ, ਆਹ ਦੇਖੋ ਨਿੱਕੇ ਨਿੱਕੇ ਬੱਚੇ ਵੀ ਹੈ। ਇਹ ਦਿਖਾਇਓ ਨਿਸ਼ਾਨਾ ਲੱਗਦਾ ਇੱਧਰ ਮੁੰਡੇ ਨੂੰ। ਉਹ ਲੈ ਲਾ। ਹਾਂਜੀ, ਦੇਖੋ ਇਹ ਸਾਈਡ ਤੋਂ ਲੈ ਲਾ ਐ ਕਰਕੇ।
ਇਹਦੀ ਢਾਈ ਸੌ।
ਢਾਈ ਸੌ। ਕਿੰਨੇ ਕਿੰਨੇ ਟਾਈਮ ਦੀ ਆਉਂਦੀ?
ਇਹ ਦੋ ਢਾਈ ਮਿੰਟ।
ਦੋ ਢਾਈ ਮਿੰਟ ਦੀ ਗੇਮ ਹੈ ਤੇ ਢਾਈ ਸੌ ਟਿਕਟ ਹੈ ਇਹਨਾਂ ਦੀ। ਇਹ ਬੱਚਾ ਇਹ ਗੇਮ ਖੇਡ ਰਿਹਾ ਹੈ। ਇਹ ਦੇਖਦੇ ਆ ਦੇਖਦੇ ਆ। ਆਜੋ, ਅਲੱਗ-ਅਲੱਗ ਗੇਮਾਂ ਬੱਚਿਆਂ ਵਾਸਤੇ। ਪੁੱਛਣਾ
ਸਰ, ਇਹ ਸਾਰੀਆਂ ਨਾਈਨਟੀ ਨਾਈਨ।
ਸਾਰੀਆਂ ਨੜਿੰਨਵੇਂ?
ਹਾਂਜੀ।
ਠੀਕ ਹੈ, ਇਹ ਬੱਚਿਆਂ ਵਾਸਤੇ।
ਹਾਂਜੀ।
ਹਾਂ, ਆਜੋ ਜੀ, ਆਪਾਂ ਹਥੌੜੇ ਵਾਲੀ ਗੇਮ ਦਿਖਾਉਣੇ ਆ ਸੋਨੂੰ। ਪੁੱਛ ਲੈਣੇ, ਮੈਂ ਮਾਰ ਕੇ ਦੇਖ ਲੈਣਾ।
ਹਾਂਜੀ, ਸੌ ਰੁਪਏ ਦੇ ਦੋ ਸੈੱਟ, ਦੋ ਲਾਉਣੇ ਆ। ਅੱਛਾ ਜੀ, ਜੇ ਤੁਸੀਂ ਹਨਾ ਆਪਾਂ ਉਹ ਕਾਰਡ ਲਾਉਂਗੇ ਉਧਰੋਂ ਤਾਂ ਗੇਮ ਚੱਲੂਗੀ। ਤੇ ਇਹ ਗੇਮ ਆ ਨੜਿਨਵੇਂ ਰੁਪਏ ਦੀ ਹੈ, ਚਾਰ ਮਿੰਟ ਦੀ। ਬੱਚੇ ਮਜ਼ੇ ਕਰਦੇ ਹੋਏ। ਨਿੱਕਰੀ ਕਾਫੀ ਆ ਤਾਂ ਨਿੱਕਰੀ ਕਾਫੀ ਹੈਗੀ। ਇਹ ਬਾਲ ਆ ਜੀ, ਇਹ ਤਿੰਨ ਸੌ ਦੇ ਵਿੱਚ ਬਾਰਾਂ ਸ਼ਾਟ ਦੇਣਗੇ ਆਪਾਂ ਨੂੰ। ਇਹਦਾ ਟਾਈਮ ਨਹੀਂ, ਯਾਨੀ ਕਿ ਵੀ ਤਿੰਨ ਸੌ ਦੇ ਵਿੱਚ।
ਸੰਡੇ ਸੈਚਰਡੇ ਬਾਰਾਂ ਸ਼ਾਟ, ਸੰਡੇ ਸੈਚਰਡੇ ਬਾਰਾਂ ਸ਼ਾਟ ਮਿਲਦੇ ਆ। ਬਾਕੀ ਡੇ ਦੇ ਵਿੱਚ ਆਪਾਂ ਨੂੰ ਵੀਹ ਸ਼ਾਟ ਮਿਲਦੇ ਆ। ਬੈਠੇ ਆ ਨਾ, ਸੈੱਟ ਕਰੀਏ।
ਅੱਛਾ, ਅੱਗੇ ਨਾ ਬੈਠੇ ਆ ਬੰਦੇ, ਸੈੱਟ ਕਰੀ ਜਾਂਦੇ ਆ। ਆਪਾਂ ਇਹਨੂੰ ਬਾਲ ਨੂੰ ਇੱਥੋਂ ਸਿੱਟ ਨਹੀਂ ਸਕਦੇ ਉਹਨਾਂ ਚਿਰ ਜਿੰਨਾ ਚਿਰ ਆਪਾਂ ਪੇਮੈਂਟ ਨਹੀਂ ਕਰਦੇ ਜੀ।
ਹਾਂਜੀ ਹਾਂ, ਜਿਹਨਾਂ ਪੇਮੈਂਟ ਨਹੀਂ ਕਰਦੇ ਜਿੰਨਾ ਟਾਈਮ ਗੇਮ ਔਨ ਨਹੀਂ, ਗੇਮ ਔਨ ਨਹੀਂ ਹੁੰਦੀ ਸਰ ਜਿੰਨਾ ਟਾਈਮ।
ਪੇਮੈਂਟ ਹੋ ਕੇ ਫਿਰ।
ਜਿੰਨਾ ਚਿਰ ਗੇਮ ਆਨ ਨਹੀਂ ਹੁੰਦੀ ਤੇ ਉਹਨਾਂ ਚਿਰ ਗੇਮ ਆਨ ਹੀ ਨਹੀਂ ਹੁੰਦੀ ਜਿੰਨਾ ਚਿਰ ਆਪਾਂ ਪੇਮੈਂਟ ਨਹੀਂ ਕਰਦੇ।
ਹਾਂਜੀ, ਪਹਿਲਾਂ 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 ਪੇਮੈਂਟ ਹੋਊਗੀ ਜੀ, ਠੀਕ ਆ।
ਹਾਂਜੀ,
ਉਸ ਤੋਂ ਬਾਅਦ, ਠੀਕ ਆ ਜੀ, ਗੇਮ ਔਨ ਹੋਊਗੀ, ਠੀਕ ਆ। ਪੀਸੀ ਤੋਂ ਔਨ ਹੋਣੀ ਹੈ ਗੇਮ। ਔਨ ਹੋਣ ਤੋਂ ਬਾਅਦ, ਠੀਕ ਆ, ਇੱਥੇ ਤੁਹਾਡੇ ਨੇਮ ਆਊਗੀ।
ਠੀਕ ਹੈ ਜੀ,
ਨੇਮ ਫਿਲ ਕਰਕੇ, ਇੱਥੋਂ ਕਨਫਰਮ ਕਰਕੇ, ਠੀਕ ਆ, ਫੇਰ ਗੇਮ ਪਲੇ ਹੋਊ।
ਠੀਕ। ਤੇ ਉਹ ਜਿਵੇਂ ਸ਼ੂਜ਼ ਵਗੈਰਾ ਦਿੰਦੇ ਪਾਉਣ ਲਈ?
ਹਾਂਜੀ ਹਾਂ, ਉਹ ਸ਼ੂਜ਼ ਸਰ ਬੋਲਿੰਗ ਦੇ ਸ਼ੂਜ਼ ਆ ਜੀ ਉਹ।
ਅੱਛਾ ਜੀ, ਉਹ ਬੋਲਿੰਗ ਵੇਲੇ ਹੀ ਹੈਗੇ।
ਬੋਲਿੰਗ ਵੇਲੇ, ਹਾਂਜੀ, ਉਹ ਸ਼ੂਜ਼ ਬੋਲਿੰਗ ਦੇ ਆ, ਠੀਕ ਆ।
ਠੀਕ ਹੈ,
ਜਿਹਨੇ ਬੋਲਿੰਗ ਕਰਨੀ ਆ ਜਿਹਨੇ ਬੋਲਿੰਗ ਕਰਨੀ ਆ, ਉਹ ਸ਼ੂਜ਼ ਪਾ ਕੇ ਫੇਰ ਹੀ ਉਹ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਇਹ ਰੈਸਟੋਰੈਂਟ ਦਾ ਹੀ ਹੈਗਾ, ਮਤਲਬ ਕਿ ਗੇਮਾਂ ਲਈ ਤਾਂ ਗੇਮਾਂ ਲਈ ਸਾਰਾ ਕਾਰਡ ਚੱਲਦਾ ਜੀ।
ਗੇਮਾਂ ਲਈ ਕਾਰਡ ਚੱਲਦਾ ਗਾ।
ਗੇਮਾਂ ਲਈ ਕਾਰਡ ਹੈ ਜੀ, ਠੀਕ ਹੈ ਜੀ। ਜਿੰਨੀ ਵੀ ਗੇਮਾਂ ਇੱਥੇ ਹੈਗੀਆਂ, ਠੀਕ ਹੈ, ਅਵੇਲੇਬਲ ਆ, ਠੀਕ ਹੈ, ਉਹ ਸਾਰੀਆਂ ਕਾਰਡ ਤੋਂ ਪਲੇ ਹੋਣਗੀਆਂ।
ਠੀਕ ਹੈ ਜੀ,
ਰੈਸਟੋਰੈਂਟ ਹੈ ਜੀ, ਰੈਸਟੋਰੈਂਟ ਦਾ, ਠੀਕ ਹੈ, ਜਦ ਤੁਹਾਡਾ ਯੂਪੀਆਈ, ਠੀਕ ਆ, ਤੇ ਜਾਂ ਮਤਲਬ ਕਿ ਆਪਣਾ ਕੈਸ਼।
ਠੀਕ ਹੈ ਜੀ। ਕੈਸ਼, ਠੀਕ। ਤੇ ਅਲੱਗ-ਅਲੱਗ ਗੇਮਾਂ ਹੈਗੀਆਂ, ਅਲੱਗ-ਅਲੱਗ ਪ੍ਰਾਈਸ।
ਹਾਂਜੀ ਹਾਂ, ਅਲੱਗ-ਅਲੱਗ ਪ੍ਰਾਈਸ ਹੈ ਜੀ, ਅਲੱਗ-ਅਲੱਗ ਗੇਮਾਂ।
ਠੀਕ,
ਇਹ ਉਣੰਜਾ ਰੁਪਏ ਤੋਂ ਲੈ ਕੇ ਉਣੰਜਾ ਤੋਂ ਲੈ ਕੇ ਇਹ ਤਿੰਨ ਸੌ ਤੱਕ ਹੈ ਜੀ।
ਠੀਕ, ਧੰਨਵਾਦ ਜੀ। ਹਾਂਜੀ, ਇਹ ਆ ਗਿਆ ਰੈਸਟੋਰੈਂਟ ਇਹਦਾ। ਹਾਂਜੀ, ਇਹ ਰੈਸਟੋਰੈਂਟ ਆ ਗਿਆ, ਇਹਦਾ ਚਾਰਜ ਅਲੱਗ ਹੈਗਾ ਗੇਮਾਂ ਤੋਂ, ਗੇਮਾਂ ਦਾ ਚਾਰਜ ਅਲੱਗ ਹੁੰਦਾ ਹੈ।
Turkish ice cream. Turkish ice cream. Hi fi sir, ऐसे थोड़ी हो गया। कैसे हो आप? बढ़िया, ठीक ठाक।
बढ़िया।
ठीक हो? कैसे हो सर आप?
ਠੀਕ ਹੈ ਜੀ।
बढ़िया, ठीक ठाक। फ्लेवर्स तो चेक कर लो सर। इसमें हमारा सबसे स्पेशल चुकलावा है, ये रॉयल क्रेस्ट है, इस्तांबुल वनीला है, ये ओरियो है, ये तुर्किश पान है जिसमें अंजीर तक है, ये blind love, bubble gum, blueberry, fruit press and butter scotch.
ਕੀ ਚਾਰਜ ਇਹਦਾ? ਅਲੱਗ ਅਲੱਗ।
Starting price one four zero sir.
Okay ਦਾ ਬਈ ਆਹ ਸ਼ੀਸ਼ੇ ਆ ਦੇਖੋ, ਆਓ ਮਾੜਾ ਜਿਹਾ ਤੁਸੀਂ ਕੈਮਰਾਮੈਨ ਜੀ ਮਾੜਾ ਜਿਹਾ ਪਿੱਛੇ ਅਲੱਗ ਆ ਦੇਖੋ, ਆ ਇੱਧਰ ਆ ਗਿਆ ਇਹ ਭਾਈ, ਇੱਧਰ ਆ ਜਾਓ। ਇੱਥੇ ਇਹ ਨਹੀਂ ਪਤਾ ਲੱਗਦਾ ਹਨਾ ਕਿਹੜੇ ਪਾਸੇ ਨੂੰ ਜਾਣਾ ਹੈ। ਇੱਧਰ ਆ ਜਾਓ ਜੀ, ਇੱਧਰ ਆ ਜਾਓ। ਇਹ ਹੁਣ ਇੱਧਰ ਆ ਜਾਓ। ਇਹ ਸ਼ੀਸ਼ੇ ਲੱਗੇ ਹੋਏ ਆ, ਇੱਥੇ ਆਪਾਂ ਨੂੰ ਨਾ ਪਤਾ ਨਹੀਂ ਲੱਗਦਾ ਵੀ ਆਹ ਸ਼ੀਸ਼ਾ ਆ ਗਿਆ, ਹੁਣ ਇੱਧਰ ਮੁੜਨਾ ਪਊ, ਇੱਧਰ ਸ਼ੀਸ਼ਾ ਆ ਗਿਆ। ਦੇਖੋ ਕਿਆ ਬਾਤ ਯਾਰ, ਆਏ ਇੱਧਰ ਆ ਗਿਆ ਸ਼ੀਸ਼ਾ, ਹੁਣ ਇੱਧਰ ਆ ਜਾਓ ਜੀ। ਆ ਫੇਰ ਵੱਜਿਆ ਸੀ ਸ਼ੀਸ਼ੇ 'ਚ। ਦੇਖੋ ਆ ਜਾਓ, ਆਓ ਫੈਮਿਲੀ ਸਮੇਤ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਇੱਕ ਕੁੱਤਾ ਹੋ ਫਿਰਦਾ ਗੋਰਖਾ, ਇੱਕ ਇੱਧਰ ਨੂੰ ਫਿਰਦਾ, ਐ ਕਿਹੜੇ ਕਿਹੜੇ ਪਾਸੇ ਹੱਥ ਮਾਰ ਕੇ ਜਾਣਾ ਪੈਂਦਾ ਹੈਗਾ। ਤੇ ਉਹ ਮੈਡਮ ਨੇ ਕਿਹਾ ਸਾਨੂੰ ਜੇ ਤੁਹਾਨੂੰ ਰਸਤਾ ਨਾ ਲੱਭਿਆ ਅਸੀਂ ਦੋ ਮਿੰਟ ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜਾਂਗੇ, ਇੱਥੇ ਘਬਰਾਉਣ ਦੀ ਜ਼ਰੂਰਤ ਨਹੀਂ। ਆ ਗਏ ਮੈਡਮ, ਉਹ ਆ ਗਏ ਇੱਧਰ। ਹਾਂਜੀ ਆਹ ਆ ਗਏ, ਮੈਂ ਆਖਿਆ ਉੱਧਰ ਖੜੇ ਹੈਗੇ, ਇੱਧਰ ਆ ਆ ਗਏ ਜੀ ਹਨਾ। ਆ ਜਾਓ ਜੀ, ਦਿਖਾਉਣਗੇ ਆਪਾਂ ਨੂੰ। ਇਹਨਾਂ ਦਾ ਤਾਂ ਨਾ ਹਨਾ ਰੋਜ਼ ਦਾ ਕੰਮ ਹੈ, ਪਤਾ ਲੱਗ ਜਾਂਦਾ ਹੈਗਾ ਆਪਾਂ ਨੂੰ, ਪਤਾ ਨਹੀਂ ਲੱਗਦਾ। ਆ ਦੇਖੋ ਇਹ ਤਾਂ ਕਮਾਲ ਹੋ ਗਈ। ਹਾਂ ਮੈਡਮ ਵੀ ਘਬਰਾ ਗਏ ਸੀਗੇ। ਆ ਜਾਓ, ਆਓ। ਇਹ ਆ ਆ ਗਏ ਜੀ। ਆਪਾਂ ਆਪਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀਗਾ, ਉਧਰ ਹੀ ਤੁਰੇ ਫਿਰੇ, ਇੱਥੇ ਆ ਕੇ ਫੇਰ ਆਹ ਕਿਆ ਬਾਤ ਹੈ। ਆਓ thank you.
ਉੱਪਰ ਸਾਰਾ ਜੰਗਲ ਉੱਪਰ ਜੰਗਲ ਜਮਾ।